ਸੇਵਾ ਮਿਸ਼ਨ ਭਾਰਤੀ ਵੱਲੋਂ ਅੱਜ ਦੁਰਗਾ ਦਲ ਹਸਪਤਾਲ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕਿ ਕਾਫੀ ਲੋਕਾਂ ਦਾ ਖੂਨ ਅ, ਦਾਨ ਕਰਨ ਵਾਲੇ ਲੋਕਾਂ ਦਾ ਭਾਰੀ ਇਕੱਠ ਹੋਇਆ। ਇਸ ਮੌਕੇ ਕਲੱਬ ਦੇ ਪ੍ਰਧਾਨ ਨੇ ਕਿਹਾ ਕਿ ਸਾਡਾ ਟੀਚਾ ਹਮੇਸ਼ਾ ਬਲੱਡ ਜਿਹੜਾ ਅਮ, ਇਕੱਤਰ ਕਰਨ ਵਿੱਚ ਅ, ਸਿੱਧ ਸਹਾਈ ਹੁੰਦਾ ਹੈ, ਕਿਉਂਕਿ ਅੱਜ ਦੇ ਕੈਂਪ ਵਿੱਚ ਇਹਨਾਂ ਵੱਲੋਂ ਡੇਢ ਸੌ ਦੇ ਕਰੀਬ ਯੂਨਿਟ ਬਲੱਡ ਲਏ ਜਾਣਗੇ। ਕਿ ਇਸ ਉਪਰੰਤ ਮੈਡੀਕਲ ਦੀਆਂ ਟੀਮਾਂ ਵੱਲੋਂ ਵੱਖ-ਵੱਖ ਥਾਵਾਂ ਦੇ ਜਿਹੜੇ ਕਿ ਜਾਂਚ ਔਰ ਬਲੱਡ ਲੈਣ ਦਾ ਸਿਲਸਿਲਾ ਜਾਰੀ ਹੈ।
ਤੇ ਹੁਣ ਇੱਕ ਮੰਚ ਸਾਡੇ ਸਪੈਸ਼ਲ ਗੈਸਟ ਸੰਜੀਵ ਕੁਮਾਰ ਜੀ ਗਰਗ।
ਦੀਪਕ। ਹਾਰਟ ਦੀ ਡਿਸੀਜ਼ ਹੁੰਦੀਆਂ ਨੇ ਅਤੇ ਬਾਕੀ ਆਪਣਾ ਹੋ ਗਏ H I V, malaria, dengue, typhoid, chikungunya, chicken pox, ਇੱਦਾਂ ਦੇ ਆਪਾਂ ਲੈਂਦੇ ਨਹੀਂ।
कई लोग ब्लड प्रेशर वगैरह का जो मेडिकल वो लेते हैं, वो दे सकते हैं ब्लड?
ਨਹੀਂ ਨਹੀਂ ਨਹੀਂ।
नहीं, वो नहीं दे सकते ना?
ਬੀ ਪੀ ਦੀ ਪ੍ਰੋਬਲਮ ਹੋਵੇ, ਸ਼ੂਗਰ ਦੀ ਹੋਵੇ, ਉਹਨਾਂ ਦਾ ਆਪਾਂ ਲੈਂਦੇ ਨਹੀਂ ਕਿਉਂਕਿ ਉਹਨਾਂ ਦਾ ਰਿਸਕ ਹੋ ਜਾਂਦਾ ਇਹ ਚੀਜ਼।
ਠੀਕ ਹੈ ਜੀ, please carry on, good work.
Thank you.
ਹਮੇਸ਼ਾ ਇਹੀ ਚੀਜ਼ ਕਹਿੰਦਾ ਹੁੰਦਾ ਬਲੱਡ ਡੋਨੇਸ਼ਨ ਬਾਰੇ ਵੀ ਇਸ ਤੋਂ ਅ, ਉੱਚਾ ਦਾਨ ਅ, ਮਤਲਬ ਲੱਭਣਾ ਔਖਾ ਹੈ, because ਇਹ ਉਹੀ ਨੇਕੀ ਕਰ ਦਰਿਆ ਮੇਂ ਡਾਲ ਵਾਲਾ ਕਨਸੈਪਟ ਹੁੰਦਾ ਹੈ ਵੀ ਅਸੀਂ ਬਲੱਡ ਦੇਤਾ ਵੀ ਪਤਾ ਨਹੀਂ ਕਿਸ ਦੇ ਕੰਮ ਆਉਣਾ ਹੈ, ਕਿਹੜੀ ਘੜੀ 'ਚ ਕੰਮ ਆਉਣਾ ਹੈ। You know male, female, old age, thalassemia, ਪਤਾ ਨਹੀਂ ਕਿਸ ਬੰਦੇ ਨੂੰ ਕਦੋਂ ਕੰਮ ਆ ਜਾਣਾ ਹੈ। ਅਤੇ ਸਭ ਤੋਂ ਸੁੰਦਰ ਦਾਨ ਉਹੀ ਹੁੰਦਾ ਜਿਹਦਾ ਕ੍ਰੈਡਿਟ ਨਾ ਲਿਆ ਜਾਵੇ। ਦੇ ਦੇ ਦਿੱਤਾ ਅਤੇ ਉਹ ਬੰਦੇ ਦੇ ਕੰਮ ਵੀ ਆ ਗਿਆ ਅਤੇ ਉਹਨੂੰ ਪਤਾ ਵੀ ਨਹੀਂ ਵੀ ਕਿਹਨੇ ਦਿੱਤਾ ਸੀਗਾ। ਤਾਂ ਬਹੁਤ ਅੱਛਾ ਉਪਰਾਲਾ ਹੈਗਾ ਗਣੇਸ਼ ਰਾਮ ਜੀ ਦੀ ਯਾਦ ਵਿੱਚ। ਇਹ ਪਾਤੜਾਂ ਸ਼ਹਿਰ ਦੀ ਖੂਬਸੂਰਤੀ ਹੈ ਵੀ ਇਹੋ ਜਿਹੇ ਮੌਕਿਆਂ 'ਤੇ ਜਿਹੜੇ ਆਪਣੇ ਇੰਪੋਰਟੈਂਟ ਪਰਸਨੈਲਿਟੀਜ਼ ਨੇ, ਵੱਡੇ ਬਿਜ਼ਨਸਮੈਨ ਨੇ, ਅਤੇ ਅਸੀਂ ਸਾਰੇ ਇਕੱਠੇ ਇੱਥੇ ਹੁੰਦੇ ਹੈਗੇ ਹਾਂ, ਤਾਂ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰਦੇ ਹਾਂ ਅਤੇ ਹਮੇਸ਼ਾ ਕਰਨੀ ਚਾਹੀਦੀ ਹੈਗੀ ਹੈ।
ਕੀ ਨੌਜਵਾਨਾਂ ਨੂੰ ਮੈਸੇਜ ਹੈਗਾ ਤੁਹਾਡਾ?
ਨੌਜਵਾਨ ਨੂੰ ਮੈਸੇਜ ਇਹੀ ਹੈਗਾ ਵੀ ਕੰਟਰੀਬਿਊਟ, ਸਟ੍ਰੇਟ ਅਪ ਤੁਸੀਂ ਕੰਟਰੀਬਿਊਸ਼ਨ ਆਪਣਾ ਦਿਓ। ਇਹੋ ਜਿਹੀ ਚੀਜ਼ਾਂ ਦੇ ਵਿੱਚ ਇੰਟਰਸਟ ਜ਼ਿਆਦਾ ਸਾਨੂੰ ਜਗਾਉਣਾ ਚਾਹੀਦਾ ਹੈਗਾ। ਇਹ ਸਾਨੂੰ ਇੱਕ ਤਾਂ ਦੇਖੋ ਡੂਅਲ ਇਹਦਾ ਪਰਪਸ ਹੈਗਾ, ਸੋਸ਼ਲੀ ਅਸੀਂ ਇੱਕ ਦੂਜੇ ਨੂੰ ਮਿਲ ਲੈਂਦੇ ਹਾਂ ਇੱਕ ਪੋਜ਼ੀਟਿਵ ਐਨਵਾਇਰਮੈਂਟ ਦੇ ਵਿੱਚ, ਇੱਕ ਆਪਾਂ ਸੁਸਾਇਟੀ ਦੇ ਡਾਇਰੈਕਟ ਕੰਮ ਆ ਰਹੇ ਹੈਗੇ ਹਾਂ, ਆਪਾਂ ਨੂੰ ਪਤਾ ਵੀ ਇਹ ਚੀਜ਼ ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਇਹ ਕਿਸੇ ਨਾ ਕਿਸੇ ਦੇ ਕੰਮ ਆਉਣਾ ਹੈ।
ਐਡੀਐਮ ਸਾਹਿਬ, ਜਿਵੇਂ ਇਹ ਅੱਜ ਬਲੱਡ ਕੈਂਪ ਲੱਗਿਆ ਹੋਇਆ ਹੈ, ਕੀ ਹੋਰ ਵੀ ਕਲੱਬਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ?
ਬਿਲਕੁਲ ਕਰਨੇ ਚਾਹੀਦੇ। ਮੈਂ ਹਮੇਸ਼ਾ ਮੇਰਾ ਇਹੀ ਮੈਸੇਜ ਆਉਂਦਾ ਜਾਂਦਾ ਹੈਗਾ ਉਹਨਾਂ ਨੂੰ, ਜਦੋਂ ਵੀ ਮੇਰੇ ਆਫਿਸ ਕੋਈ ਇਹ ਗੱਲ ਕਰਦਾ, ਮੈਂ ਕਹਿੰਦਾ ਵੀ ਜੇ ਤੁਸੀਂ ਬਲੱਡ ਡੋਨੇਸ਼ਨ ਕੈਂਪ ਲਗਾਓਗੇ ਤਾਂ ਭਾਵੇਂ ਮੈਂ ਕਿਤੇ ਵੀ ਹੋਵਾਂ, ਮੈਂ ਜ਼ਰੂਰ ਆਊਂਗਾ, because ਇਸ ਚੀਜ਼ ਨੂੰ ਪ੍ਰਮੋਸ਼ਨ ਦੀ ਬਹੁਤ ਲੋੜ ਹੈ। ਅਸੀਂ ਆਮ ਤੌਰ 'ਤੇ ਐਪਲੀਕੇਸ਼ਨਸ ਦੇਖਦੇ ਹੈਗੇ ਵੀ ਜੀ ਬੱਚੇ ਨੂੰ ਥੈਲੇਸੀਮੀਆ ਹੈ ਜਾਂ ਇਹ ਬਲੱਡ ਗਰੁੱਪ ਦੀ ਘਾਟ ਹੈ, ਇਸ ਤੋਂ ਪਹਿਲਾਂ ਜਿਹੜੇ ਪਹਿਲਾਂ ਸਬ ਡਿਵੀਜ਼ਨ ਦੇ ਵਿੱਚ ਵੀ ਮੈਂ ਰਿਹਾ, ਰਾਮਪੁਰਾ ਫੂਲ, ਉਹ ਮਸ਼ਹੂਰ ਸੀਗਾ ਬਲੱਡ ਡੋਨੇਸ਼ਨ ਦੇ ਲਈ। ਆਪਾਂ ਇਹੋ ਜਿਹੇ ਸ਼ਹਿਰਾਂ ਤੋਂ ਸਿੱਖ ਸਕਦੇ ਹੈਗੇ ਹਾਂ ਅਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਇੱਥੇ ਆ ਕੇ।
ਹਰ ਵਕਤ ਬਲੱਡ ਇੱਕ ਇਹੋ ਜਿਹੀ ਚੀਜ਼ ਹੈ ਜਿਹਦੀ ਕਿ ਹਮੇਸ਼ਾ ਲੋੜ ਰਹਿੰਦੀ ਹੈ। ਉਸ ਤਰ੍ਹਾਂ ਹੀ ਅੱਜ ਸੇਵਾ ਭਾਰਤੀ ਵੱਲੋਂ ਇੱਕ ਮਿਸ਼ਨ ਚਲਾਇਆ ਜਾ ਰਿਹਾ। ਪਹਿਲਾਂ ਵੀ ਇਹਨਾਂ ਨੇ ਕਈ ਵਾਰੀ ਬਲੱਡ ਕੈਂਪ ਲਾਏ ਨੇ, ਜਿਹਦੇ ਵਿੱਚ ਕਿ ਬਲੱਡ ਕਾਫੀ ਯੂਨਿਟ ਇਕੱਠੇ ਹੁੰਦੇ ਆ। ਅੱਜ ਪੁੱਛਦੇ ਇਹਨਾਂ ਨੂੰ, ਅੱਜ ਜਿਹੜਾ ਕੈਂਪ ਲਾਇਆ ਗਿਆ ਹੈ ਦੁਰਗਾ ਦਲ ਹਸਪਤਾਲ ਦੇ ਵਿੱਚ, ਔਰ ਕਿਸ ਤਰ੍ਹਾਂ ਦਾ ਇਹਨਾਂ ਦਾ ਅ, ਅੱਜ ਦਾ ਟੀਚਾ ਹੈ ਔਰ ਕਿਹੜੀ। ਹਾਂਜੀ ਸ- ਅ, ਨਮਸਕਾਰ ਜੀ।
ਨਮਸਕਾਰ ਜੀ, ਬਹੁਤ ਬਹੁਤ।
ਅੱਜ ਕਿਹੜੀ ਅ, ਤੁਹਾਡੀ ਟੀਮ ਵੱਲੋਂ ਲਾਇਆ ਗਿਆ?
ਜਿਹੜਾ ਅੱਜ ਮੇਰਾ ਨਾਮ ਗੋਲਡੀ ਗੋਇਲ ਜੀ, ਸਾਡੇ ਸੇਵਾ ਭਾਰਤੀ ਸੰਘ ਦੇ ਪ੍ਰਧਾਨ ਕਮਲਦੀਪ ਜੀ ਗੋਇਲ ਤੇ ਦੁਰਗਾ ਦਲ ਸੇਵਾ ਸਮਿਤੀ ਦੇ ਪ੍ਰਧਾਨ ਸਾਡੇ ਬਾਬੂ ਮਦਨ ਲਾਲ ਜੀ ਨਵਾਂਗਾਉਂ ਤੇ ਗਰਗ ਪਰਿਵਾਰ ਵੱਲੋਂ ਅੱਜ ਇੱਕ ਜੁਆਇੰਟ ਸ਼੍ਰੀ ਗਣੇਸ਼ਾ ਰਾਮ ਜੀ ਪ੍ਰਧਾਨ ਜਿਹੜੇ ਦੁਰਗਾ ਦਲ ਸੇਵਾ ਸਮਿਤੀ ਦੇ, ਉਹਨਾਂ ਦੀ ਗਿਆਰ੍ਹਵੀਂ ਬਰਸੀ ਦੇ ਮੌਕੇ ਤੇ ਅੱਜ ਜਿਹੜਾ ਹੈਗਾ ਖੂਨਦਾਨ ਕੈਂਪ ਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ।
ਅੱਜ ਦਾ ਜਿਹੜਾ ਟੀਚਾ ਹੈ ਤੁਹਾਡਾ, ਇਸ ਤੋਂ ਪਹਿਲਾਂ ਕਿੰਨੇ ਤੁਸੀਂ ਕੈਂਪ ਲਗਾ ਚੁੱਕੇ ਹੋ?
ਦੇਖੋ, ਪਹਿਲਾਂ ਤਿੰਨ ਚਾਰ ਕੈਂਪ ਜਿਹੜੇ ਹੈਗੇ ਆ ਬਲੱਡ ਡੋਨੇਸ਼ਨ ਕੈਂਪ ਦੇ ਲਗਾਏ ਜਾ ਚੁੱਕੇ ਨੇ ਤੇ ਸੇਵਾ ਭਾਰਤੀ ਸੰਘ ਵੱਲੋਂ ਮੈਡੀਕਲ ਸਹਾਇਤਾ ਕੈਂਪ ਵੀ ਪਹਿਲਾਂ ਕਈ ਵਾਰ ਲਗਾਏ ਜਾ ਚੁੱਕੇ ਨੇ ਜੀ। ਤੇ ਦੁਰਗਾ ਦਲ ਸੇਵਾ ਸਮਿਤੀ ਵੱਲੋਂ ਤਾਂ ਤੁਹਾਨੂੰ ਪਤਾ ਹੀ ਹੈ ਪਿਛਲੇ ਕਿੰਨੇ ਸਾਲਾਂ ਦੇ ਉੱਤੋਂ ਬਹੁਤ ਵਧੀਆ ਜਿਹੜੀ ਹੈਗੀ ਹੈ, ਬਹੁਤ ਵਧੀਆ ਸੇਵਾ ਪਾਤੜਾਂ ਦੇ ਵਿੱਚ ਚੱਲ ਰਹੀ ਹੈ ਜੀ।
ਕੀ ਲੱਗ ਰਿਹਾ ਤੁਹਾਡੇ ਸਹਿਯੋਗੀ ਜਿਹੜੇ ਤੁਹਾਡੇ ਸਟਾਫ ਜਿਹੜਾ ਵੀ ਤੁਹਾਡੇ ਕਲੱਬ ਦੇ ਜਾਂ ਜਿਹੜੇ ਤੁਸੀਂ ਸੇਵਾ ਸਮਿਤੀ ਵੱਲੋਂ ਜਿੰਨੇ ਵੀ ਤੁਹਾਡੇ ਨਾਲ ਸਾਥ ਦੇ ਰਿਹਾ ਪੂਰਾ ਹੈ?
ਬਿਲਕੁਲ ਜੀ ਬਿਲਕੁਲ, ਜਿੰਨੇ ਵੀ ਸਾਡੇ ਇੱਥੇ ਸੇਵਾ ਭਾਰਤੀ ਸੰਘ ਦੇ ਮੈਂਬਰ ਨੇ ਉਹ ਪੂਰਾ ਸਾਥ ਦੇ ਰਹੇ ਨੇ। ਦੁਰਗਾ ਦਲ ਸੇਵਾ ਸਮਿਤੀ ਦੇ ਪ੍ਰਧਾਨ ਸਾਡੇ ਬਾਬੂ ਮਦਨ ਲਾਲ ਜੀ ਪੂਰੀ ਜਿਹੜੀ ਪਾਤੜਾਂ ਦੇ ਵਿੱਚ ਬਹੁਤ ਵਧੀਆ ਸੇਵਾ ਕਰ ਰਹੇ ਨੇ ਇਹ ਦੁਰਗਾ ਦਲ ਸੇਵਾ ਸਮਿਤੀ ਪਾਤੜਾਂ। ਤੇ ਜਿਹੜੇ ਗਰਗ ਪਰਿਵਾਰ ਹੈ, ਇਹ ਹਰ ਸਾਲ ਆਪਣੇ ਲਾਲਾ ਜੀ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਕੈਂਪ ਹਰ ਸਾਲ ਇਹ ਇੱਥੇ ਦੁਰਗਾ ਦਲ ਦੇ ਵਿੱਚ ਜ਼ਰੂਰ ਲਗਾਉਂਦੇ ਨੇ।
ਜਿਵੇਂ ਕਿ ਅੱਜ ਤੁਸੀਂ ਇਹ ਕੈਂਪ ਲਗਾਇਆ ਹੈ, ਇੱਥੇ ਤੁਹਾਡਾ ਅੱਜ ਟੀਚਾ ਕਿੰਨਾ ਕੁ ਯੂਨਿਟ ਬਲੱਡ ਇਕੱਠਾ ਹੋਊਗਾ ਔਰ ਕਿਹੜੀਆਂ-ਕਿਹੜੀਆਂ ਮੈਡੀਕਲ ਦੀਆਂ ਟੀਮਾਂ ਕਿੱਥੋਂ ਆਈਆਂ ਨੇ ਅੱਜ?
ਪਾਰਕ ਹਸਪੀਟਲ ਪਟਿਆਲਾ ਦੇ ਵਿੱਚੋਂ ਮੈਡੀਕਲ ਦੀ ਜਿਹੜੀ ਟੀਮ ਹੈਗੀ ਹੈ ਜੀ ਉਹ ਪਹੁੰਚੀ ਹੋਈ ਹੈ ਤੇ ਤਕਰੀਬਨ ਸੱਠ ਤੋਂ ਲੈ ਕੇ ਅੱਸੀ ਦੇ ਜਿਹੜੇ ਯੂਨਿਟ ਹੈਗੇ ਨੇ ਅੱਜ ਜਿਹੜਾ ਟੀਚਾ ਰੱਖਿਆ ਗਿਆ ਹੈ ਜੀ।
ਜਿਵੇਂ ਕਿ ਦੱਸ ਰਹੇ ਸਨ ਕਿ ਇੱਥੇ ਦੁਰਗਾ ਦਲ ਹਸਪਤਾਲ ਦੇ ਵਿੱਚ ਸੇਵਾ ਇਸੇ ਤਰ੍ਹਾਂ ਹੀ ਨਿਭਾਈ ਜਾਂਦੀ ਹੈ। ਅਸੀਂ ਜਿਹੜੇ ਦੁਰਗਾ ਦਲ ਦੇ ਪ੍ਰਧਾਨ ਨੇ ਸ- ਸਮਿਤੀ ਦੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿਸ ਤਰ੍ਹਾਂ ਦੇ ਉਪਰਾਲੇ ਤੁਹਾਡੇ ਇੱਥੇ ਸਮੇਂ-ਸਮੇਂ 'ਤੇ ਰਹਿੰਦੇ ਆ, ਕਿਉਂਕਿ ਇਸ ਪਾਤੜਾਂ ਇਲਾਕੇ ਦੇ ਵਿੱਚ ਇੱਕ ਦੁਰਗਾ ਦਲ ਸੰਸਥਾ ਇਸ ਤਰ੍ਹਾਂ ਦੀ ਹੈ ਜਿਹੜੀ ਕਿ ਹਰ ਇੱਕ ਤਰ੍ਹਾਂ ਦਾ ਕੋਈ ਵੀ ਇੱਥੇ ਲਾਗੇ ਲਾਗੇ ਏਰੀਏ ਦੇ ਵਿੱਚ ਹਸਪਤਾਲ ਨਹੀਂ ਹੈਗਾ, ਉੱਥੇ ਇਹ ਹਸਪਤਾਲ ਖੋਲ੍ਹ ਕੇ ਇਹਨਾਂ ਨੇ ਇੱਕ ਸੇਵਾ ਨਿਭਾਈ ਜਾ ਰਹੀ ਹੈ। ਕਿਸ ਤਰ੍ਹਾਂ ਦੇ ਉਪਰਾਲੇ ਤੁਹਾਡੇ ਔਰ ਕੀ?
ਪ੍ਰਧਾਨ ਮਦਨ ਲਾਲ ਜੀ ਬੋਲ ਰਹੇ ਹਾਂ ਜੀ। ਸਾਡੇ ਇਹ ਪੈਂਤੀ ਚਾਲੀ ਸਾਲ ਹੋ ਗਏ ਸਾਨੂੰ ਹਸਪਤਾਲ ਖੋਲ੍ਹਿਆ ਹੋਇਆ। ਅਸੀਂ ਦਿਨ ਰਾਤ ਸੇਵਾ 'ਚ ਲੱਗੇ ਹੋਏ ਹਾਂ, ਇਸ 'ਚ ਹੀ ਲੱਗੇ ਰਹਾਂਗੇ।
ਕਿਸ ਤਰ੍ਹਾਂ ਦੇ ਤੁਹਾਡਾ ਸਾਥ ਮਿਲ ਰਿਹਾ ਲੋਕਾਂ ਵੱਲੋਂ ਵੀ, ਇੱਥੇ ਇਲਾਕੇ ਦੇ ਜਿਹੜੇ ਲੋਕ ਹੈ ਉਹਨਾਂ ਵੱਲੋਂ ਵੀ? ਕਾਫੀ ਲੰਮੇ ਚਮ- ਸਮੇਂ ਤੋਂ ਇੱਥੇ ਪਾਤੜਾਂ ਇਲਾਕੇ ਦੇ ਵਿੱਚ ਇੱਕ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ।
ਬਹੁਤ ਲੋਕ ਬਹੁਤ ਖੁਸ਼ ਨੇ, ਲੋਕ ਸਾਡੇ ਨਾਲ ਲੱਗੇ ਹੋਏ ਨੇ, ਜੁੜੇ ਹੋਏ ਨੇ। ਜਦੋਂ ਵੀ ਬੁਲਾਈਏ ਸਾਰੇ ਲੋਕ ਆ ਜਾਂਦੇ ਨੇ, ਸਾਰੀ ਸੰਸਥਾ ਸਾਡੇ ਨਾਲ ਜੁੜੀ ਹੋਈਆਂ ਨੇ।
ਕੀ ਕਹਿਣਾ ਚਾਹੋਗੇ, ਸੰਦੇਸ਼ ਕੀ ਦੇਣਾ ਚਾਹੋਗੇ ਲੋਕਾਂ ਨੂੰ, ਸੰਦੇਸ਼ ਕੀ ਦੇਣਾ ਚਾਹੋਗੇ?
ਹਾਂਜੀ, ਸੰਦੇਸ਼ ਜੀ ਇਹੀ ਹੈ ਵੀ ਅਸੀਂ ਤਾਂ ਹਰ ਇੱਕ ਬੰਦੇ ਨੂੰ, ਸਾਰੇ ਕਲੱਬਾਂ ਕਹਿੰਦੇ ਹਾਂ ਵੀ ਸੇਵਾ 'ਚ ਲੱਗੇ ਰਹੋ, ਸੇਵਾ ਹੀ ਸਭ ਤੋਂ ਮੁੱਖ ਕਾਰਨ ਵਧੀਆ ਹੈ। ਹਾਂਜੀ।
ਜਿਵੇਂ ਕਿ ਇਹ ਦੱਸ ਰਹੇ ਸਨ ਦੁਰਗਾ ਦਲ ਸੇਵਾ ਸਮਿਤੀ ਦੇ ਪ੍ਰਧਾਨ ਨੇ, ਉਹ ਦੱਸ ਰਹੇ ਸਨ ਕਿ ਇੱਥੇ ਹਰ ਇੱਕ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ, ਜਿਵੇਂ ਅੱਜ ਬਲੱਡ ਕੈਂਪ ਲਾਇਆ ਗਿਆ ਹੈ, ਕਿਉਂਕਿ ਬਲੱਡ ਇੱਕ ਉਹ ਚੀਜ਼ ਹੈ ਜਿਸ ਤਰ੍ਹਾਂ ਕਿ ਹਰ ਇੱਕ ਇਨਸਾਨ ਦੇ ਇੱਕ ਜ਼ਿੰਦਗੀ ਔਰ ਮੌਤ ਦੇ ਵਿੱਚੋਂ ਕੱਢਣ ਵਾਸਤੇ ਬੜੀ ਜ਼ਿਆਦਾ ਸਹਾਇਕ ਸਿੱਧ ਹੁੰਦਾ ਹੈ। ਇਹ ਬਲੱਡ ਕੈਂਪ ਲਾਇਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਤੇ ਵੀ ਇੱਥੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਹਨ, ਉਹ ਲਾਹੇਵੰਦ ਸਾਬਤ ਹੋਣਗੇ। ਅੱਜ ਇਸ ਕੈਂਪ ਦੇ ਵਿੱਚ ਮੁੱਖ ਮਹਿਮਾਨ ਵਜੋਂ ਐਸ ਡੀ ਐਮ ਪਾਤੜਾਂ ਪਹੁੰਚੇ ਹੋਏ ਨੇ ਨਵਦੀਪ ਕੁਮਾਰ ਜੀ। ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਪੁੱਛਣਾ ਚਾਹਾਂਗੇ ਕਿਸ ਤਰ੍ਹਾਂ ਦੇ ਇਹ ਉਪਰਾਲੇ ਆ ਔਰ ਇਲਾਕੇ ਅੰਦਰ ਜਿਹੜੇ ਇਹ ਕੈਂਪ ਲਗਾਏ ਜਾ ਰਹੇ ਹਨ ਉਹਨਾਂ ਦੇ ਲਾਹਾ। ਖੂਨਦਾਨ ਕੈਂਪ ਲੱਗਿਆ ਹੋਇਆ ਸੀ, ਮੈਡੀਕਲ ਦੀ ਟੀਮ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿੱਥੋਂ ਆਈ ਹੈ ਮੈਡੀਕਲ ਦੀ ਟੀਮ ਔਰ ਕਿੰਨਾ ਕਿੰਨਾ ਦਾ ਅੱਜ ਦਾ ਟੀਚਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਅੱਜ ਦਾ ਜਿਹੜਾ ਤੁਹਾਡੀ ਟੀਮ ਹੈ ਕਿੱਥੋਂ ਆਈ ਹੈ ਔਰ ਕਿੰਨਾ ਕੁ ਟੀਚਾ ਹੈ ਤੁਹਾਡਾ ਔਰ ਕਿਹੜੇ ਕਿਹੜੇ ਡਾਕਟਰ ਨਾਲ ਤੁਹਾਡੇ ਪਹੁੰਚੇ ਜੀ?
ਸਾਡੀ ਟੀਮ ਹੈ ਜੀ ਪਾਰਕ ਹੋਸਪਿਟਲ ਪਟਿਆਲਾ ਵੱਲੋਂ ਆਏ ਹਾਂ ਅਸੀਂ, ਠੀਕ ਹੈ ਜੀ। ਅਤੇ ਇਹ ਪਾਤੜਾਂ ਵਿੱਚ ਕੈਂਪ ਲਗਾਇਆ ਜਾ ਰਿਹਾ ਅਤੇ ਸਾਡਾ ਟੀਚਾ ਹੈਗਾ ਜੀ ਲਗਭਗ ਸੌ ਜਾਂ ਡੇਢ ਸੌ ਯੂਨਿਟ ਦਾ ਹੈਗਾ ਜੀ, ਅਤੇ ਇਹ ਲਗਭਗ ਪੂਰਾ ਹੋਣ ਹੀ ਵਾਲਾ ਹੈ। ਸਾਰੀ ਔਰਗਨਾਈਜ਼ਰ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਕੈਂਪ ਔਰਗਨਾਈਜ਼ ਕੀਤਾ ਹੋਇਆ ਅਤੇ ਬਹੁਤ ਵੱਧ ਚੜ੍ਹ ਕੇ ਸਾਰੇ ਆ ਰਹੇ ਨੇ। ਮੇਰਾ ਤਾਂ ਇਹੀ ਕਹਿਣਾ ਹੈ ਕਿ ਹਾਂ, ਵੱਧ ਚੜ੍ਹ ਕੇ ਆਓ ਅਤੇ ਬਲੱਡ ਡੋਨੇਸ਼ਨ ਦੇ ਕੈਂਪ ਦੇ ਵਿੱਚ ਅਤੇ ਬਲੱਡ ਡੋਨੇਟ ਕਰੋ।
ਡਾਕਟਰ ਸਾਹਿਬ, ਇਹਦਾ ਕੋਈ ਨੁਕਸਾਨ ਤਾਂ ਨਹੀਂ, ਜਿਵੇਂ ਕੋਈ ਕਿਸੇ ਦਾ ਚੈੱਕ ਕਰਕੇ ਤੁਸੀਂ ਲਾਉਂਦੇ ਹੋ ਜਾਂ ਜੇ ਕਿਸੇ ਦਾ ਬਲੱਡ ਜ਼ਿਆਦਾ ਨਿਕਲ ਜਾਏ ਜਾਂ ਵਾਰ-ਵਾਰ ਕਢਵਾਵੇ ਬਲੱਡ, ਉਹਦਾ ਕੋਈ?
ਨਹੀਂ ਨਹੀਂ ਨਹੀਂ, ਇਹਦਾ ਕੋਈ ਨੁਕਸਾਨ ਵੈਸੇ ਤਾਂ ਹੈਗਾ ਨਹੀਂ। ਸੋ ਅਸੀਂ ਇਸੇ ਕਰਕੇ ਨਾ ਹਿਸਟਰੀ ਪਹਿਲਾਂ ਹੀ ਲੈਂਦੇ ਹਾਂ, ਪ੍ਰੋਪਰ ਹਿਸਟਰੀ ਲੈ ਕੇ, ਬਲੱਡ ਚੈੱਕ ਕਰਕੇ, ਗਰੁੱਪ ਚੈੱਕ ਕਰਕੇ ਕਿ ਬਾਅਦ ਵਿੱਚ ਡੋਨਰ ਨੂੰ ਕੋਈ ਤਕਲੀਫ ਨਾ ਆਵੇ। ਸਾਨੂੰ ਆਪਣੀ ਡੋਨੇਸ਼ਨ ਨਾਲੋਂ ਡੋਨਰ ਦੀ ਸੇਫਟੀ ਜ਼ਿਆਦਾ ਹੈ।
ਕਿੰਨ- ਕਿੰਨਾ ਕਿਵੇਂ ਲੱਗ ਰਿਹਾ ਤੁਹਾਨੂੰ ਸਹਿਯੋਗ ਸੰਸਥਾਵਾਂ ਜਿਹੜੀਆਂ ਤੁਹਾਡੇ ਨਾਲ ਹੋਰ ਵੀ ਜੁੜੀਆਂ ਹੋਈਆਂ ਹੋਣਗੀਆਂ ਸ਼ਾਇਦ ਇੱਥੇ ਇਲਾਕੇ ਦੇ ਵਿੱਚ?
ਹਾਂਜੀ ਹਾਂਜੀ, ਪਾਤੜਾਂ ਵਿੱਚ ਨਾ ਸਾਡੇ ਬਹੁਤ ਕੈਂਪ ਲੱਗ ਚੁੱਕੇ ਨੇ, ਸਾਰੀਆਂ ਸੰਸਥਾਵਾਂ ਵੀ ਬਹੁਤ ਘੈਂਟ ਨੇ ਜੀ ਅਤੇ ਬਹੁਤ ਵਧੀਆ ਸਾਥ ਦਿੰਦੇ ਨੇ ਸਾਰੇ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਮੈਡੀਕਲ ਦੀਆਂ ਟੀਮਾਂ ਵੱਲੋਂ ਆਏ ਨੇ ਡਾਕਟਰ, ਦੱਸ ਰਹੇ ਸਨ ਕਿ ਅੱਜ ਜਿਹੜਾ ਕਿ ਇਹਨਾਂ ਦਾ ਟੀਚਾ ਹੈ ਕਿ ਡੇਢ ਸੌ ਦੇ ਕਰੀਬ ਇਹ ਯੂਨਿਟ ਇਕੱਠਾ ਇਕੱਤਰ ਕਰਨਗੇ ਇੱਥੋਂ ਬਲੱਡ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਦੇ ਰਹਿਣਗੇ, ਕਿਉਂਕਿ ਇਹ ਜਿਹੜਾ ਇਸ ਤਰ੍ਹਾਂ ਦੇ ਬਲੱਡ ਕਿਸੇ ਵੀ ਬੇ ਇਨਸਾਨ ਵਾਸਤੇ ਇੱਕ ਜ਼ਿੰਦਗੀ ਬਚਾਉਣ ਵਾਸਤੇ ਬਹੁਤ ਲਾਹੇਵੰਦ ਸਾਬਤ ਹੁੰਦਾ ਹੈ।